ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। Mehfil Peera Di channel ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ, ਕਿਉਂਕਿ ਕੱਲ੍ਹ ਵੀਰਵਾਰ ਦਾ ਦਿਨ ਹੈ ਅਤੇ ਵੀਰਵਾਰ ਦੇ ਦਿਨ ਜੇਕਰ ਤੁਸੀਂ ਪੂਰਾ ਪਰਿਵਾਰ ਰਲ ਕੇ ਬੈਠੋਗੇ, ਇੱਕ ਕਰਮ ਕਰੋਗੇ, ਤਾਂ ਜੋ ਕੰਮਕਾਰ ਵਿੱਚ ਵਿਘਨ ਪੈ ਰਿਹਾ ਆ, ਕੰਮਕਾਰ ਬਣਦਾ ਨਹੀਂ ਹੈ, ਸੋ ਪਰੇਸ਼ਾਨ ਹੋ ਗਏ ਹੋ, ਅਤੇ ਉੱਥੇ ਤੁਸੀਂ ਜੇਕਰ ਇਹ ਕਰਮ ਕਰੋਗੇ ਤਾਂ ਤੁਹਾਨੂੰ ਲਾਭ ਜ਼ਰੂਰ ਮਿਲੇਗਾ ਅਤੇ ਪਰਮਾਤਮਾ ਕੋਈ ਨਾ ਕੋਈ ਇਸ਼ਾਰਾ ਸੰਕੇਤ ਵੀ ਤੁਹਾਨੂੰ ਦੇ ਦੇਵੇਗਾ। ਇਹ ਬਿਲਕੁਲ ਸੱਚ ਗੱਲ ਹੈ, ਪਰ ਕਰਮ ਤੁਹਾਨੂੰ ਖੁਦ ਹੀ ਕਰਨਾ ਪੈਣਾ ਹੈ ਜੇਕਰ ਚਾਹੁੰਦੇ ਹੋ ਕਿ ਅਸੀਂ ਇਹ ਪਰੇਸ਼ਾਨੀਆਂ ਤੋਂ ਹਰਾ ਦਈਏ। ਪਰੇਸ਼ਾਨੀਆਂ ਨੂੰ ਇਨਸਾਨ ਖੁਦ ਹੀ ਹਰਾ ਸਕਦਾ ਆ, ਕਿਉਂਕਿ ਖੁਦ ਨੂੰ ਕੋਸ਼ਿਸ਼ ਕਰਨੀ ਪਵੇਗੀ, ਪਰਮਾਤਮਾ ਫਿਰ ਸਾਥ ਦਿੰਦਾ ਹੈ। ਜੇਕਰ ਅਸੀਂ ਖੁਦ ਕੋਸ਼ਿਸ਼ ਨਹੀਂ ਕਰਾਂਗੇ, ਆਲਸ ਕਰਾਂਗੇ, ਤੇ ਪਰਮਾਤਮਾ ਵੀ ਇਸ ਤਰ੍ਹਾਂ ਸਾਥ ਨਹੀਂ ਦਿੰਦਾ। ਸੋ ਮਿਹਨਤ ਕਰਨੀ ਪਵੇਗੀ, ਮਿਹਨਤ ਦਾ ਫਲ ਜ਼ਰੂਰ ਮਿਲਦਾ ਹੈ। ਸੋ ਕੁਝ ਦਿਨ ਲਗਾਤਾਰ ਇੱਕ ਕਰਮ ਕਰਨਾ ਜੀ, ਵੀਰਵਾਰ ਤੋਂ ਹੀ ਕੋਸ਼ਿਸ਼ ਕਰੋ ਕਿ ਕੱਲ੍ਹ ਤੋਂ ਹੀ ਸ਼ੁਰੂ ਕਰ ਦਿਓ। ਸੋ ਬਾਕੀ ਤੁਹਾਨੂੰ ਇਹਦਾ ਰਿਜ਼ਲਟ ਜ਼ਰੂਰ ਮਿਲੇਗਾ। ਸੋ ਘਰ ਦੇ ਕਿਸੇ ਵੀ ਮੈਂਬਰ ਨੂੰ ਉਹ ਪਰਮਾਤਮਾ ਇਸ਼ਾਰਾ ਦੇ ਸਕਦਾ ਹੈ ਅਤੇ ਫਿਰ ਜੋ ਵਿਚਾਰ ਸੁਪਨਾ ਆਉਂਦਾ ਹੈ ਤਾਂ ਇੱਕ ਦੂਜੇ ਨਾਲ ਬੈਠ ਕੇ ਗੱਲ ਕਰੋ ਅਤੇ ਉਹਦਾ ਹੱਲ ਵੀ ਤੁਹਾਨੂੰ ਖੁਦ ਹੀ ਸ਼ਾਇਦ ਪਤਾ ਚੱਲ ਜਾਵੇਗਾ, ਕਿਉਂਕਿ ਥੋੜ੍ਹੀ ਸੋਚ ਵਿਚਾਰ ਕਰਨੀ ਪੈਂਦੀ ਹੈ ਜਦੋਂ ਕੋਈ ਸੁਪਨਾ ਆਉਂਦਾ ਹੈ, ਕੋਈ ਕਿਸੇ ਤਰ੍ਹਾਂ ਦੀ ਵਿਚਾਰ ਆਉਂਦੀ ਆ। ਕਈ ਵਾਰ ਹੁਣ ਪੂਰਾ ਪਰਿਵਾਰ ਬੈਠ ਕੇ ਇਕੱਠੇ ਹੋ ਕੇ ਗੱਲ ਕਰੋਗੇ ਇੱਕ ਦੂਜੇ ਨਾਲ ਅਤੇ ਪਰਮਾਤਮਾ ਨੇ ਕਿਸੇ ਦੇ ਨਾ ਕਿਸੇ ਦੇ ਥਰੂ ਤੁਹਾਨੂੰ ਉਹ ਇਸ਼ਾਰੇ ਦਾ ਮਤਲਬ ਵੀ ਦੱਸ ਦੇਣਾ ਆ, ਕਿਉਂਕਿ ਪਰਮਾਤਮਾ ਹਰ ਇੱਕ ਦੇ ਮਨ ਵਿੱਚ ਵੱਸਦਾ ਹੈ। ਸੋ ਕੋਸ਼ਿਸ਼ ਕਰਨੀ ਹੈ ਜੀ, ਇਹ ਕਰਮ ਕਰੋਗੇ ਤਾਂ ਲਾਭ ਮਿਲੇਗਾ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਲਿਖਣਾ ਅਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆ ਸਕੇ ਅਤੇ ਤੁਸੀਂ ਵੀਡੀਓ ਨੂੰ ਸੁਣ ਪਾਓ। ਸੋ ਹੁਣ ਆਪਾਂ ਇੱਥੇ ਕੁਝ ਕਮੈਂਟਾਂ ਦੱਸਦੇ ਹਾਂ ਜੀ। ਪਹਿਲਾਂ ਇੱਥੇ ਇੱਕ ਕਮੈਂਟ ਦੱਸ ਦਿੰਦੇ ਹਾਂ, ਪੂਰੀਆਂ ਕਮੈਂਟਾਂ ਜ਼ਰੂਰ ਸੁਣਿਆ ਕਰੋ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਜੀ ਕਿ ਮੇਰੀ ਬੇਟੀ ਦਾ ਕੋਰਸ ਕੋਰਸ ਚੱਲਦਾ ਪਿਆ ਆ, ਕੋਰਸ ਲਿਖਿਆ ਇਹਨਾਂ ਨੇ, ਕੋਰਸ ਚੱਲਦਾ ਹੈ। ਕਹਿੰਦੇ ਕਿ ਇੱਕ ਸਾਲ ਤੋਂ ਇੱਕ ਬੰਦਾ ਸੁਪਨੇ ਵਿੱਚ ਆ ਕੇ ਜਦੋਂ ਵੀ ਤਿਆਰੀ ਕਰਦੇ ਆ ਕੋਰਸ ਦੀ, ਪੇਪਰ ਦੀ, ਤਾਂ ਪਹਿਲਾਂ ਹੀ ਸੁਪਨੇ ਵਿੱਚ ਆ ਕੇ ਡਰਾ ਜਾਂਦਾ ਹੈ, ਘੱਟ ਨੰਬਰਾਂ ਬਾਰੇ ਦੱਸ ਜਾਂਦਾ ਆ। ਸੋ ਦੇਖੋ ਜੀ, ਆਪਾਂ ਅੱਜ ਇਸ ਸਭ ਪ੍ਰੋਬਲਮਾਂ ਦਾ ਇੱਕ ਹੀ ਹੱਲ ਦੱਸਣ ਜਾ ਰਹੇ ਹਾਂ, ਜੋ ਮੇਨ ਵਿਸ਼ੇ ਵਿੱਚ ਗੱਲ ਕਰਾਂਗੇ ਜੀ। ਸੋ ਜਿਨ੍ਹਾਂ ਜਿਨ੍ਹਾਂ ਦੇ ਨਾਲ ਇਹ ਸਭ ਪ੍ਰੋਬਲਮਾਂ ਹੋ ਰਹੀਆਂ ਜੀ, ਉਹ ਜੇਕਰ ਇਹ ਕਰਮ ਕਰਨਗੇ ਤਾਂ ਲਾਭ ਜ਼ਰੂਰ ਮਿਲੇਗਾ ਜੀ। ਮਿਹਨਤ ਹੁਣ ਤੁਹਾਨੂੰ ਖੁਦ ਨੂੰ ਕਰਨੀ ਪੈਣੀ, ਇਹ ਨਹੀਂ ਹੈ ਕਿ ਤੁਸੀਂ ਸਾਨੂੰ ਦੱਸੋਗੇ ਤੇ ਅਸੀਂ ਤੁਹਾਡੇ ਲਈ ਕੁਛ ਕਰੀਏ। ਸਿਰਫ ਇੱਕ ਰਸਤਾ ਦਿਖਾ ਸਕਦੇ ਹਾਂ। ਹੁਣ ਉਸ ਰਸਤੇ 'ਤੇ ਤੁਰਨਾ ਜਾਂ ਨਾ ਤੁਰਨਾ ਇਹ ਤੁਹਾਡੇ ਆਪ 'ਤੇ ਹੈ ਜੀ। ਖੁਦ ਨੂੰ ਕੋਸ਼ਿਸ਼ ਕਰਨੀ ਪਵੇਗੀ, ਕਿਉਂਕਿ ਇਨਸਾਨ ਨੂੰ ਜਦੋਂ ਖੁਦ ਨੂੰ ਭੁੱਖ ਲੱਗਦੀ ਹੈ ਅਤੇ ਰੋਟੀ ਖੁਦ ਨੂੰ ਖਾਣੀ ਪੈਂਦੀ, ਫਿਰ ਹੀ ਆਪ ਦਾ ਪੇਟ ਭਰਦਾ ਆ। ਕੋਈ ਕਿਸੇ ਦੇ ਹਿੱਸੇ ਦੀ ਖਾ ਕੇ ਅਤੇ ਸਾਡਾ ਪੇਟ ਨਹੀਂ ਭਰ ਸਕਦਾ। ਸੋ ਇਸ ਕਰਕੇ ਇਹ ਕਰਮ ਵੀ ਖੁਦ ਹੀ ਕਰੋ। ਕਰਮ ਕਰੋਗੇ, ਕਰਮ ਦੇ ਨਾਲ ਹੀ ਫਲ ਮਿਲਣਾ ਹੈ ਜੀ। ਜੇ ਕਹੀਏ ਕਿ ਕਿਸੇ ਤੋਂ ਕੁਛ ਲੈ ਲਈਏ, ਇਸ ਤਰ੍ਹਾਂ ਨਹੀਂ ਹੁੰਦਾ।
ਸੋ ਬਾਕੀ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ। ਸੋ ਹੋਰ ਆਪਾਂ ਇੱਥੇ ਇੱਕ ਕਮੈਂਟ ਦੱਸਦੇ ਹਾਂ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ, ਸ਼ਾਮ ਛੇ ਵਜੇ ਜੇ ਚਿਰਾਗ ਰੋਸ਼ਨ ਕਰਦੇ ਹਾਂ ਅਤੇ ਅੱਠ ਵਜੇ ਤੋਂ ਪਹਿਲਾਂ ਜੇਕਰ ਉਹ ਚਿਰਾਗ ਵੱਧ ਜਾਂਦਾ ਹੈ, ਅਸੀਂ ਖਾਣਾ ਖਾ ਲੈਂਦੇ, ਉਸ ਤੋਂ ਬਾਅਦ ਕੀ ਚਿਰਾਗ ਨੂੰ ਦੁਬਾਰਾ ਰੋਸ਼ਨ ਕਰ ਸਕਦੇ ਹਾਂ? ਸੋ ਕਹਿੰਦੇ ਕਿ ਮੇਰਾ ਭਰਾ ਕਹਿੰਦਾ ਹੈ ਕਿ ਅੱਠ ਵਜੇ ਤੋਂ ਬਾਅਦ, ਜਾਣੀ ਖਾਣਾ ਖਾਣ ਤੋਂ ਬਾਅਦ ਤੁਸੀਂ ਇਹ ਚਿਰਾਗ ਦੁਬਾਰਾ ਰੋਸ਼ਨ ਨਹੀਂ ਕਰ ਸਕਦੇ। ਸੋ ਦੇਖੋ ਜੀ, ਕਈ ਵਾਰ ਆਪਾਂ ਦੱਸਿਆ ਹੈ ਕਿ ਜੋ ਤੁਸੀਂ ਪਰਮਾਤਮਾ ਦੇ ਨਾਮ 'ਤੇ ਕਰਮ ਕਰ ਰਹੇ ਹੋ, ਚਿਰਾਗ ਖਾਸ ਕਰਕੇ ਤੁਸੀਂ ਪਰਮਾਤਮਾ ਦੇ ਨਾਮ 'ਤੇ ਰੋਸ਼ਨ ਕਰ ਰਹੇ ਹੋ, ਪੀਰੋ ਮੁਰਸ਼ਿਦ ਦੇ ਨਾਮ ਦਾ, ਅਤੇ ਉਹਦੇ ਵਿੱਚ ਕਦੇ ਵਹਿਮ ਨਾ ਕਰਿਆ ਕਰੋ ਕਿ ਇਹ ਸਭ ਕੁਛ ਕਰਨ ਨਾਲ ਸ਼ਾਇਦ ਸਹੀ ਨਹੀਂ ਹੈ, ਗਲਤ ਹੋ ਜਾਵੇਗਾ ਜਾਂ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆਵੇਗੀ। ਇਸ ਤਰ੍ਹਾਂ ਨਹੀਂ ਹੁੰਦਾ ਜੀ। ਸੋ ਪਰਮਾਤਮਾ ਦੇ ਨਾਮ 'ਤੇ ਕੀਤਾ ਹੋਇਆ ਕਰਮ ਕਦੇ ਗਲਤ ਨਹੀਂ ਹੁੰਦਾ, ਉਹਦਾ ਕੋਈ ਨੁਕਸਾਨ ਨਹੀਂ ਹੁੰਦਾ। ਜਦੋਂ ਜੀਅ ਕਰਦਾ ਹੈ, ਜਦੋਂ ਦਿਲ ਕਰਦਾ ਹੈ, ਉਦੋਂ ਹੀ ਤੁਹਾਨੂੰ ਇਹ ਕਰਮ ਕਰ ਦੇਣਾ ਚਾਹੀਦਾ ਹੈ ਜੀ। ਚਿਰਾਗ ਜੇਕਰ ਵੱਧ ਜਾਂਦਾ ਹੈ, ਕਿਉਂਕਿ ਤੇਲ ਵੀ ਅੱਜ ਕੱਲ੍ਹ ਚੰਗੀ ਤਰ੍ਹਾਂ ਸਾਫ਼ ਸਹੀ ਨਹੀਂ ਮਿਲਦੇ ਹੈ, ਕੈਮੀਕਲਾਂ ਵਾਲੇ ਨੇ। ਸੋ ਚਿਰਾਗ ਰੋਸ਼ਨ ਪੂਰਾ ਚੰਗੀ ਤਰ੍ਹਾਂ ਨਹੀਂ ਹੋ ਪਾਉਂਦਾ, ਵਿੱਚ ਹੀ ਜਾਣੀ ਕਿ ਵੱਧ ਜਾਂਦਾ ਹੈ। ਚਿਰਾਗ ਨੂੰ ਕਦੇ ਬੁਝਿਆ ਨਹੀਂ ਕਹਿਣਾ ਜੀ, ਵੱਧ ਗਿਆ ਕਹਿਣਾ ਹੈ। ਸੋ ਜਦੋਂ ਚਿਰਾਗ ਵੱਧ ਜਾਵੇ ਤਾਂ ਉਹਨੂੰ ਕੋਸ਼ਿਸ਼ ਕਰਿਆ ਕਰੋ ਕਿ ਦੁਬਾਰਾ ਤੋਂ ਰੋਸ਼ਨ ਜ਼ਰੂਰ ਕਰਿਆ ਕਰੋ ਜੀ। ਮਨ ਵਿੱਚ ਕੋਈ ਵਹਿਮ ਭਰਮ ਨਾ ਰੱਖੋ ਕਿ ਇਸ ਤਰ੍ਹਾਂ ਕੁਛ ਕਰਨ ਦੇ ਨਾਲ ਸ਼ਾਇਦ ਕੋਈ ਪ੍ਰੋਬਲਮ ਆਉਂਦੀ ਹੈ। ਕੋਈ ਪ੍ਰੋਬਲਮ ਨਹੀਂ ਜੀ, ਕਿਉਂਕਿ ਇਸ ਐਡੇ ਫੱਕਰ ਦਾ ਤੁਸੀਂ ਚਿਰਾਗ ਰੋਸ਼ਨ ਕਰ ਰਹੇ ਹੋ ਅਤੇ ਮਨ ਵਿੱਚ ਵਹਿਮ ਲੈ ਰਹੇ ਹੋ ਜੀ। ਵਹਿਮ ਕਦੇ ਨਾ ਮਨ ਵਿੱਚ ਲਿਆਓ ਜੇਕਰ ਮਾਲਕ ਨੂੰ ਵੱਡਾ ਸਮਝਦੇ ਹੋ। ਸੋ ਕਹਿੰਦੇ ਆ ਕਿ ਜੇਕਰ ਮਾਲਕ ਹੈ ਤਾਂ ਫਿਰ ਫਿਕਰ ਕਿਉਂ, ਜੇ ਮਾਲਕ ਨਹੀਂ ਤਾਂ ਜ਼ਿਕਰ ਕਿਉਂ। ਸੋ ਜੇਕਰ ਉਹਨਾਂ ਨੂੰ ਸਮਝਦੇ ਹੋ ਤਾਂ ਫਿਰ ਇਹ ਵਹਿਮਾਂ ਭਰਮਾਂ 'ਚੋਂ ਦੂਰ ਹੀ ਰਹੋ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ ਜੀ ਬਲਜਿੰਦਰ ਸਿੰਘ ਨਾਮ ਤੋਂ ਕਮੈਂਟ ਤਾਂ ਕਾਫੀ ਆਉਂਦੇ ਨੇ ਜੀ, ਹਰ ਰੋਜ਼ ਵੀਡੀਓ ਸੁਣਦੇ ਆ ਅਤੇ ਕਮੈਂਟ ਵੀ ਕਰਦੇ ਆ ਜੀ। ਇੱਥੇ ਤੁਹਾਡਾ ਧੰਨਵਾਦ ਕਰਦੇ ਆ, ਪਰ ਇੱਥੇ ਇੱਕ ਹੀ ਬੇਨਤੀ ਕਰਾਂਗੇ ਕਿ ਕਈ ਵਾਰ ਕਈ ਕਮੈਂਟਾਂ ਦੇ ਵਿੱਚ ਤੁਹਾਡੀ ਗੱਲ ਦੀ ਸਾਨੂੰ ਸਮਝ ਨਹੀਂ ਆਉਂਦੀ ਕੀ ਲਿਖਿਆ ਹੁੰਦਾ ਆ। ਕਈ ਵਾਰੀ ਲੱਗਦਾ ਹੈ ਕਿ ਕਈ ਸਪੈਲਿੰਗ ਮਿਸਟੇਕ ਹੁੰਦੀਆਂ ਨੇ ਸ਼ਾਇਦ। ਸੋ ਕੋਸ਼ਿਸ਼ ਕਰਿਆ ਕਰੋ ਕਿ ਕਮੈਂਟ ਥੋੜ੍ਹਾ ਛੋਟਾ ਲਿਖੋ, ਪਰ ਮੇਨ ਮੇਨ ਗੱਲ ਜੋ ਹੈ ਉਹ ਕਰ ਦਿਆ ਕਰੋ ਜੀ ਚੰਗੀ ਤਰ੍ਹਾਂ ਦੇ ਨਾਲ। ਅਤੇ ਬਾਕੀ ਇੱਥੇ ਇੱਕ ਗੱਲ ਹੋਰ ਕਵਾਂਗੇ ਜੀ, ਕਮੈਂਟ ਹੋ ਸਕੇ ਤਾਂ ਪੰਜਾਬੀ ਦੇ ਵਿੱਚ ਹੀ ਕਰਿਆ ਕਰੋ, ਕਿਉਂਕਿ ਇੰਗਲਿਸ਼ ਦੇ ਵਿੱਚ ਕਈ ਵਾਰ ਕਈ ਮਿਸਟੇਕ ਨਿਕਲਦੀਆਂ ਹੈ ਅਤੇ ਇਹਦੇ ਨਾਲ ਗੱਲ ਕੁਛ ਵੀ ਸਮਝ ਵਿੱਚ ਨਹੀਂ ਆਉਂਦੀ। ਸੋ ਆਪਾਂ ਸਾਰਿਆਂ ਨੂੰ ਹੀ ਤੁਹਾਨੂੰ ਕਹਿ ਰਹੇ ਹਾਂ ਜੀ, ਜਿਹੜੇ ਵੀ ਇਹ ਵੀਡੀਓ ਸੁਣ ਰਹੇ ਆ। ਸੋ ਹੁਣ ਆਪਾਂ ਇੱਥੇ ਜੀ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਨੂੰ ਪੂਰਾ ਗੁਰੂ ਨਹੀਂ ਮਿਲਿਆ, ਮੈਂ ਬਹੁਤ ਤਲਾਸ਼ ਕੀਤੀ ਅਤੇ ਜੋ ਵੀ ਮਿਲਦਾ ਹੈ ਪੈਸੇ ਖਾਣ ਵਾਲੇ ਹੀ ਮਿਲਦੇ ਆ। ਮੈਂ ਦੋ ਹਜ਼ਾਰ ਸਤਾਰਾਂ ਤੋਂ ਕਹਿੰਦੇ ਇਵੇਂ ਹੀ ਭਟਕ ਰਿਹਾ ਆ। ਸੋ ਦੇਖੋ ਜੀ, ਜਦੋਂ ਇਨਸਾਨ ਪੁੱਛਣ ਪੁਛਾਉਣ ਵਾਲੇ ਦੇ ਚੱਕਰਾਂ 'ਚ ਪੈਂਦਾ ਹੈ, ਖਾਸ ਕਰਕੇ ਜੋ ਪੁੱਛਾਂ ਦੇ ਰਹੇ ਨੇ ਜਾਂ ਕਿਤੇ ਵੀ ਇਹੋ ਜਿਹਾ ਮਾਹੌਲ ਹੈ,
ਸੋ ਉੱਥੇ ਜਾਣਗੇ ਅਤੇ ਉੱਥੇ ਪੈਸਾ ਹੀ ਦੇਣਾ ਪਵੇਗਾ, ਉਹ ਪੈਸਾ ਹੀ ਮੰਗਣਗੇ। ਪਰ ਜਿੱਥੇ ਦਰਬਾਰ ਬਣੇ ਹੋਏ ਆ, ਗੁਰੂ ਗ੍ਰੰਥ ਸਾਹਿਬ 'ਚੋਂ ਕੋਈ ਸ਼ਬਦ ਮਿਲਦਾ ਹੈ, ਡੇਰਾ ਵੱਜਿਆ ਹੈ, ਗੁਰੂਆਂ ਦੇ ਨਾਲ ਜੋੜ ਰਹੇ ਨੇ, ਜਿਹੜੇ ਨਾਮ ਸ਼ਬਦ ਦੇ ਰਹੇ ਨੇ, ਸੋ ਉਹ ਕਦੇ ਵੀ ਪੈਸੇ ਦਾ ਲਾਲਚ ਨਹੀਂ ਕਰਦੇ, ਕਦੇ ਪੈਸਾ ਨਹੀਂ ਮੰਗਦੇ। ਸੋ ਜਦੋਂ ਇਨਸਾਨ ਇਹ ਚੱਕਰਾਂ 'ਚ ਪੈਂਦਾ ਹੈ ਜਾਂ ਸਿੱਖਣ ਸਿਖਾਉਣ ਦੇ ਚੱਕਰਾਂ 'ਚ ਪੈਂਦਾ, ਸ਼ਾਇਦ ਕੋਈ ਸ਼ਬਦ ਦੇ ਦੇਣ, ਕਲਮਾਂ, ਜਾਂ ਮੈਂ ਕੁਛ ਦੱਸਣ ਲੱਗ ਪਵਾਂ ਜਾਂ ਕਿਸੇ ਤਰ੍ਹਾਂ ਵੀ ਉਸ ਤਰ੍ਹਾਂ ਦਾ ਗੁਰੂ ਭਾਲਦਾ ਹੈ, ਤਾਂ ਇਹ ਮੁਸੀਬਤਾਂ ਆਉਣੀਆਂ ਹੀ ਆਉਣੀਆਂ ਜੀ। ਗੁਰੂ ਉੱਥੇ ਧਾਰ ਧਾਰਨ ਕਰੋ ਜਿੱਥੇ ਕੋਈ ਗੁਰੂ ਪੈਸਾ ਨਾ ਮੰਗਦਾ ਹੋਵੇ, ਲਾਲਚੀ ਨਾ ਹੋਵੇ। ਸੋ ਉਹ ਪੂਰਾ ਗੁਰੂ ਹੁੰਦਾ ਹੈ ਜੀ। ਸੋ ਇੱਦਾਂ ਆਪਾਂ ਕਈ ਵਾਰ ਦੱਸਿਆ ਵੀ ਪੁੱਛਣ ਪੁਛਾਉਣ ਵਾਲੇ ਕੰਮਾਂ 'ਚੋਂ ਥੋੜ੍ਹਾ ਬਚ ਕੇ ਚੱਲੋ ਅਤੇ ਆਪਣੇ 'ਤੇ ਵਿਸ਼ਵਾਸ ਰੱਖੋ ਅਤੇ ਆਪਣੇ ਮਾਲਕ 'ਤੇ ਯਕੀਨ ਰੱਖੋ। ਸੋ ਉਸ ਤੋਂ ਉੱਪਰ ਕੁਛ ਨਹੀਂ ਹੈ ਅਤੇ ਨਾਮ ਸ਼ਬਦ ਉੱਥੋਂ ਲਵੋ ਜਿੱਥੋਂ ਤੁਹਾਨੂੰ ਫਰੀ ਦੇ ਵਿੱਚ ਮਿਲਦਾ ਹੈ, ਜਿੱਥੇ ਕੋਈ ਲਾਲਚ ਨਹੀਂ ਕੀਤਾ ਜਾਂਦਾ, ਤਾਂ ਫਿਰ ਪੂਰਾ ਗੁਰੂ ਬਣਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੀ ਗੱਲ ਕਰੀਏ ਜੀ। ਇਹ ਇੱਥੇ ਲਿਖਦੇ ਨੇ ਕਿ ਦੀਦੀ ਜੀ ਮੈਨੂੰ ਸੁਪਨਾ ਆਇਆ, ਸੁਪਨੇ ਦੇ ਵਿੱਚ ਪੀਰਾਂ ਦੀ ਕੱਕੀ ਘੋੜੀ ਬਿਮਾਰ ਹੈ, ਦਰਦ ਦੇ ਨਾਲ ਤੜਫ ਰਹੀ ਆ। ਕਹਿੰਦੇ ਕਿ ਮੈਂ ਅਰਦਾਸ ਕਰ ਰਹੀ ਹਾਂ ਪੀਰਾਂ ਅੱਗੇ ਕਿ ਇਹਨੂੰ ਠੀਕ ਕਰ ਦੇਵੋ, ਸੋ ਇਹ ਠੀਕ ਹੋ ਜਾਵੇ। ਕਹਿੰਦੇ ਕਿ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੇਰੇ ਅੱਖਾਂ ਦੇ ਵਿੱਚੋਂ ਹੰਝੂ ਆ ਰਹੇ ਸੀ। ਸੋ ਦੇਖੋ ਜੀ,
ਸੋ ਇਸ ਸੁਪਨੇ ਰਾਹੀਂ ਸੰਕੇਤ ਜੋ ਮਿਲ ਰਿਹਾ ਆ ਕਿ ਪੀਰਾਂ ਦੀ ਕਿਰਪਾ ਹੈ ਤੁਹਾਡੇ 'ਤੇ। ਸੋ ਪੀਰ ਤੁਹਾਡੇ ਨਾਲ ਹੈ ਅਤੇ ਖੁਸ਼ ਵੀ ਹੈ ਜੋ ਆਤਮਾ ਪੀਰਾਂ ਦੇ ਅੱਗੇ ਅਰਦਾਸ ਕਰ ਰਹੀ ਆ। ਸੋ ਪੀਰਾਂ ਦੀ ਕਿਰਪਾ ਹੈ ਜੀ, ਪੀਰ ਸਿੱਧੇ ਆ, ਪਰ ਤੁਹਾਡੀ ਲੈਨ ਜੋ ਹੈ, ਘੋੜੀ ਦਾ ਮਤਲਬ ਕੀ ਹੈ ਕਿ ਘੋੜੀ ਨੇ ਚੱਲਣਾ, ਤੁਰਨਾ, ਲੈਨ ਤੁਰ ਪਈ। ਪੀਰ ਖੁਸ਼ ਨੇ ਸੇਵਾ ਤੋਂ, ਪਰ ਕਿਸੇ ਕਾਰਨ ਤੁਹਾਡੀ ਲੈਨ ਜਿਹੜੀ ਆ ਉਹ ਅਟਕੀ ਹੋਈ ਆ, ਤੁਰ ਨਹੀਂ ਰਹੀ।
ਹੁਣ ਜਦੋਂ ਮੇਨ ਮੁੱਢ ਹੀ ਬਿਮਾਰ ਪੈ ਗਿਆ, ਜਾਣੀ ਘੋੜੀ ਹੀ ਬਿਮਾਰ ਪੈ ਗਈ, ਤਾਂ ਫਿਰ ਉਹ ਲਾਈਨ ਤੁਰਨ ਦੇ ਵਿੱਚ ਰੁਕਾਵਟ ਆਉਂਦੀ ਆ। ਸੋ ਲਾਈਨ ਸਿੱਧੀ ਹੈ, ਪੀਰਾਂ ਦੀ ਵੀ ਕਿਰਪਾ ਹੈ। ਪੀਰਾਂ ਅੱਗੇ ਤੁਸੀਂ ਅਰਦਾਸ ਬੇਨਤੀ ਕਰ ਰਹੇ ਹੋ, ਸ਼ਾਇਦ ਉਹ ਮਾਲਕ ਨੇ ਤੁਹਾਡੀ ਅੱਜ ਅਰਦਾਸ ਸੁਣ ਲਈ ਜੀ। ਸੋ ਘੋੜੀ ਦਾ ਬਿਮਾਰ ਪੈਣਾ, ਸੋ ਇਹ ਇਸ਼ਾਰਾ ਹੈ। ਸੋ ਇੱਥੇ ਇੱਕ ਕਰਮ ਕਰਨਾ ਜੀ ਕਿ ਥੋੜ੍ਹੇ ਜਿਹੇ ਚਣੇ ਲੈ ਕੇ ਤੁਸੀਂ ਜੇਕਰ ਤੁਹਾਡੇ ਲਾਗੇ ਛਾਗੇ ਕਿਤੇ ਵੀ ਘੋੜੀਆਂ ਜਾਂ ਘੋੜੇ ਦਿਸਦੇ ਨੇ ਹੈ ਆਸ-ਪਾਸ, ਤਾਂ ਤੁਸੀਂ ਉਹਨਾਂ ਨੂੰ ਖਿਲਾ ਦਿਆ ਕਰੋ ਜੇ ਖਿਲਾ ਸਕਦੇ ਹੋ। ਅਤੇ ਜੇਕਰ ਨਹੀਂ ਖਿਲਾ ਸਕਦੇ ਤਾਂ ਥੋੜ੍ਹੇ ਜਿਹੇ ਚਣੇ ਲਓ, ਲੈ ਕੇ ਉਹ ਮਾਲਕ ਦਾ ਨਾਮ ਲੈ ਕੇ ਉਹਨੂੰ ਯਾਦ ਕਰਕੇ ਉਹਨਾਂ ਦਾ ਹਿੱਸਾ ਕੱਢ ਕੇ ਫਿਰ ਉਸ ਤੋਂ ਬਾਅਦ ਭਾਵੇਂ ਘਰ ਵਿੱਚ ਹੀ ਵੰਡ ਕੇ ਖਾ ਲਿਆ ਕਰੋ ਅਤੇ ਉਹਨਾਂ ਅੱਗੇ ਅਰਦਾਸ ਬੇਨਤੀ ਕਰੋ ਕਿ ਜੇ ਕੋਈ ਗਲਤੀ ਹੋ ਗਈ ਹੈ ਜਾਂ ਕਿਸੇ ਤਰ੍ਹਾਂ ਦੀ ਭੁੱਲ ਹੈ ਤਾਂ ਬਖਸ਼ ਦਿਓ। ਬਾਕੀ ਕੋਈ ਇਹਦੇ ਵਿੱਚ ਭੁੱਲ ਵਾਲੀ ਵੈਸੇ ਗੱਲ ਨਹੀਂ ਹੈ, ਥੋੜ੍ਹੀ ਬਹੁਤ ਕੋਈ ਨਾ ਕੋਈ ਕਿਸੇ ਕਾਰਨ ਪ੍ਰੋਬਲਮ ਹੋ ਜਾਂਦੀ ਆ। ਸੋ ਬਾਕੀ ਅਸੀਂ ਕਦੇ ਕਿਸੇ ਨੂੰ ਵਹਿਮ 'ਚ ਨਹੀਂ ਪਾਉਂਦੇ, ਫਿਰ ਵੀ ਕਈਆਂ ਦੇ ਮਨ ਵਿੱਚ ਕੁਝ ਨਾ ਕੁਝ ਚੱਲਦਾ ਹੀ ਰਹਿੰਦਾ, ਕੋਈ ਕਿਸੇ ਨੂੰ ਦੇਖ ਕੇ ਖੁਸ਼ ਨਹੀਂ ਹੈ।
ਥੋੜ੍ਹੀ ਬਹੁਤ ਰੁਕਾਵਟ ਕੋਈ ਜੇਕਰ ਪਾਉਣ ਦੀ ਕੋਸ਼ਿਸ਼ ਕਰਦਾ ਵੀ ਹੈ ਤਾਂ ਉਹ ਰੁਕਾਵਟ ਨੂੰ ਆਪੇ ਹੀ ਮਾਲਕ ਦੂਰ ਕਰ ਦਿੰਦਾ, ਆਨੇ ਬਹਾਨੇ ਹੀ ਸਹੀ, ਕਿਸੇ ਨਾ ਕਿਸੇ ਦੇ ਥਰੂ ਗੱਲ ਦਾ ਪਤਾ ਚੱਲ ਹੀ ਜਾਂਦਾ ਹੈ ਜੀ।
ਜਦੋਂ ਅਸੀਂ ਸੱਚੀ ਨੀਅਤ ਦੇ ਨਾਲ ਸੇਵਾ ਕਰਦੇ ਹਾਂ, ਵਿਸ਼ਵਾਸ ਰੱਖ ਕੇ, ਉਹ ਮਾਲਕ ਨੂੰ ਹਾਜ਼ਰ ਨਾਜ਼ਰ ਸਮਝ ਕੇ, ਸੋ ਸ਼ਰਧਾ ਦੇ ਨਾਲ ਨਮਸਕਾਰ ਕਰਦੇ ਹਾਂ, ਅਤੇ ਉਹ ਮਾਲਕ ਕਦੇ ਕੁਛ ਮਾੜਾ ਨਹੀਂ ਹੋਣ ਦਿੰਦਾ। ਸੋ ਮਾੜਾ ਹੋਣ ਤੋਂ ਪਹਿਲਾਂ ਹੀ ਸੁਪਨੇ ਰਾਹੀਂ ਕੋਈ ਨਾ ਕੋਈ ਸੰਕੇਤ ਦੇ ਦਿੰਦਾ ਹੈ ਜੀ। ਬਾਕੀ ਕਮੈਂਟ ਦੱਸਣ ਦੇ ਵਿੱਚ ਦੇਰੀ ਹੋ ਗਈ, ਇਸ ਲਈ ਮਾਫੀ ਚਾਹੁੰਦੇ ਹਾਂ। ਸੋ ਬਾਕੀ ਇਹ ਕਰਮ ਇੱਕ ਜ਼ਰੂਰ ਕਰਨਾ ਜੀ। ਸੋ ਚਣਿਆਂ ਦਾ, ਉਹ ਮਾਲਕ ਦੇ ਨਾਮ ਦਾ, ਤੁਸੀਂ ਘੋੜੀ ਦੇ ਨਾਮ ਦਾ ਜਾਣੀ ਪ੍ਰਸ਼ਾਦ ਕੱਢ ਕੇ ਵੰਡ ਦਿਆ ਕਰੋ। ਜੇਕਰ ਘੋੜੇ ਜਾਂ ਘੋੜੀਆਂ ਤੁਹਾਡੇ ਲਾਗੇ ਹੈ ਤਾਂ ਬਹੁਤ ਹੀ ਵਧੀਆ ਗੱਲ ਆ, ਉਹਨਾਂ ਨੂੰ ਤੁਸੀਂ ਖਿਲਾ ਸਕਦੇ ਆ। ਅਤੇ ਘੋੜੀ ਨੂੰ ਚਣੇ ਖਿਲਾਉਂਗੇ, ਚਣਿਆਂ ਦੇ ਨਾਲ ਕਹਿੰਦੇ ਵੀ ਘੋੜੇ ਨੂੰ ਤਾਕਤ ਮਿਲਦੀ ਹੈ, ਹਿੰਮਤ ਮਿਲਦੀ ਹੈ। ਸੋ ਘੋੜੇ ਨੂੰ ਜੇਕਰ ਤੁਸੀਂ ਇਹ ਚਣੇ ਪਾਉਂਦੇ ਹੋ ਤਾਂ ਇਹਦੇ ਨਾਲ ਤੁਹਾਡੀ ਮੁਸ਼ਕਲ ਦਾ ਹੱਲ ਹੋ ਜਾਵੇਗਾ ਜੀ। ਕੋਸ਼ਿਸ਼ ਇਹ ਕਰਨੀ ਕਿ ਜੇ ਤਾਂ ਇਹ ਤੁਹਾਨੂੰ ਜਾਨਵਰ ਮਿਲਦਾ ਹੈ ਨੇੜੇ ਤੇੜੇ, ਜਾਣੀ ਘੋੜਾ ਹੈ ਤੁਹਾਡੇ ਲਾਗੇ ਜਾਂ ਘੋੜੀਆਂ ਹੈ, ਤਾਂ ਉੱਥੇ ਤੁਸੀਂ ਸਿੱਧਾ ਜਾ ਕੇ ਕਰਮ ਕਰ ਦਿਓ ਅਤੇ ਅਰਦਾਸ ਪੀਰ ਦੇ ਅੱਗੇ ਕਰਨੀ ਹੈ। ਅਤੇ ਬਾਕੀ ਜੇਕਰ ਨਹੀਂ ਤੁਸੀਂ ਇਸ ਤਰ੍ਹਾਂ ਕਰ ਸਕਦੇ ਤਾਂ ਘਰ ਵਿੱਚ ਹੀ ਉਹਨਾਂ ਦਾ ਨਾਮ ਲੈ ਕੇ ਉਹਨਾਂ ਦਾ ਹਿੱਸਾ ਕੱਢ ਕੇ ਘੋੜੀ ਦੇ ਨਾਮ ਦਾ ਹਿੱਸਾ ਕੱਢਣਾ ਅਤੇ ਪੀਰ ਅੱਗੇ ਅਰਦਾਸ ਕਰਨੀ ਹੈ ਅਤੇ ਫਿਰ ਉਹ ਆਪ ਹੀ ਇਹ ਕਰਮ ਕਬੂਲ ਕਰਾ ਲੈਣਗੇ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ।
ਸੋ ਵਿਸ਼ਾ ਦੱਸਣ ਤੋਂ ਪਹਿਲਾਂ ਇੱਥੇ ਇੱਕ ਬੇਨਤੀ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ, ਇੱਕ ਲਾਈਕ ਹੀ ਜ਼ਰੂਰ ਕਰ ਦਿਓ ਵੀਡੀਓ ਚੱਲਦੇ ਚੱਲਦੇ। ਸੋ ਅੱਜ ਦਾ ਵਿਸ਼ਾ ਹੈ ਕਿ ਕਿਸੇ ਤਰ੍ਹਾਂ ਦੀ ਕੰਮਕਾਰ ਵਿੱਚ ਰੁਕਾਵਟ ਆਉਂਦੀ ਆ, ਕੁਝ ਸਮਝ ਨਹੀਂ ਆਉਂਦਾ, ਪਰੇਸ਼ਾਨੀ 'ਤੇ ਪਰੇਸ਼ਾਨੀ ਬਣੀ ਹੋਈ ਆ, ਅਤੇ ਉੱਥੇ ਤੁਸੀਂ ਇਹ ਪਰਿਵਾਰ ਸਾਰਾ ਰਲ ਕੇ ਇੱਕ ਕਰਮ ਕਰਨਾ ਹੈ ਜਿਹਦੇ ਨਾਲ ਤੁਹਾਡੀ ਮੁਸ਼ਕਲ ਦਾ ਹੱਲ ਹੋਵੇਗਾ। ਸੋ ਕਰਨਾ ਕੀ ਹੈ, ਕੱਲ੍ਹ ਜਿਵੇਂ ਕਿ ਵੀਰਵਾਰ ਦਾ ਦਿਨ ਆ, ਕੱਲ੍ਹ ਤੋਂ ਹੀ ਸ਼ੁਰੂ ਕਰ ਦਿਓ, ਚੰਗੀ ਗੱਲ ਆ, ਕਿਉਂਕਿ ਪੀਰਾਂ ਫਕੀਰਾਂ ਦਾ ਦਿਨ ਆ, ਸ਼ਾਇਦ ਤੁਹਾਡਾ ਇੱਕ ਵਾਰ ਦੇ ਵਿੱਚ ਹੀ ਕੰਮ ਬਣ ਜਾਵੇ। ਸ਼ਾਇਦ ਕਿਹਾ ਆ ਕਿਉਂਕਿ ਤੁਹਾਡੀ ਸ਼ਰਧਾ 'ਤੇ ਹੈ। ਜੇਕਰ ਤੁਸੀਂ ਇੱਕ ਮਿੰਟ ਲਈ ਵੀ ਸੱਚੇ ਦਿਲੋਂ ਕਿਸੇ ਵੀ ਮੈਂਬਰ ਦੇ ਮਨ ਸ਼ਰਧਾ ਦੇ ਨਾਲ ਅਰਦਾਸ ਨਿਕਲ ਗਈ ਤੇ ਉਹ ਮਾਲਕ ਨੇ ਫਟ ਪੂਰੀ ਕਰ ਦੇਣੀ ਆ। ਸੋ ਗੱਲ ਇੰਨੀ ਕੁ ਆ ਕਿ ਕਰਮ ਕਰਨਾ ਪਵੇਗਾ ਵਿਸ਼ਵਾਸ ਰੱਖ ਕੇ ਸ਼ਰਧਾ ਦੇ ਨਾਲ। ਸੋ ਹੁਣ ਆਪਾਂ ਕਰਨਾ ਕੀ ਹੈ, ਦੇਖੋ ਜੀ, ਕੋਸ਼ਿਸ਼ ਕਰਨੀ ਆ ਕਿ ਕੁਝ ਦਿਨ ਲਗਾਤਾਰ ਇਹ ਕਰਮ ਕੀਤਾ ਜਾਵੇ ਜਿੰਨਾ ਚਿਰ ਤੁਹਾਨੂੰ ਇਹ ਸੰਕੇਤ ਮਿਲ ਨਹੀਂ ਰਿਹਾ।
ਪਰ
ਇਸ ਕਰਮ ਦੇ ਵਿੱਚ ਰੁਕਾਵਟ ਆਉਣੀ ਹੀ ਆਉਣੀ ਆ, ਮਨ ਨੇ ਭੱਜਣਾ ਹੈ। ਕੋਸ਼ਿਸ਼ ਕਰਨੀ ਕਿ ਇੱਕ ਦੂਜੇ ਨੂੰ ਹਿੰਮਤ ਦੇ ਕੇ ਦੀ ਕੋਸ਼ਿਸ਼ ਕਰਿਓ।
ਜੋੜਨ
ਜੇ ਤਾਂ ਤੁਸੀਂ ਇਸ ਕੰਮ ਵਿੱਚ ਸਫਲ ਹੋ ਗਏ ਤੇ ਉਹ ਮਾਲਕ ਨੇ ਤੁਹਾਡੀਆਂ ਮੁਸ਼ਕਲਾਂ ਦੇ ਹੱਲ ਕਰ ਦੇਣੇ ਆ ਜੀ। ਸੋ ਕਿਉਂਕਿ ਪਰਮਾਤਮਾ ਦੇ ਨਾਮ 'ਤੇ ਜਦੋਂ ਕੋਈ ਕਰਮ ਕਰਨਾ ਹੋਵੇ, ਕੋਈ ਕੰਮ ਮਾਲਕ ਤੋਂ ਲੈਣਾ ਹੋਵੇ ਤੇ ਰੋਕਣ ਵਾਲੇ ਨੇ ਪੂਰਾ ਜ਼ੋਰ ਲਗਾਉਣਾ, ਪਰ ਉਹਨੂੰ ਜਿੱਤਣ ਨਹੀਂ ਦੇਣਾ। ਤੁਸੀਂ ਖੁਦ ਜਿੱਤਣਾ ਹੈ, ਖੁਦ ਕੋਸ਼ਿਸ਼ ਕਰਨੀ ਹੈ ਕਿ ਅਸੀਂ ਮਿਹਨਤ ਕਰਨੀ ਆ ਅਤੇ ਮਿਹਨਤ ਦਾ ਫਲ ਵੀ ਫਿਰ ਉਹ ਪਰਮਾਤਮਾ ਜ਼ਰੂਰ ਦਿੰਦਾ ਹੈ ਜੀ। ਕੋਸ਼ਿਸ਼ ਕਰਨੀ ਕਿ ਮਿਹਨਤ ਕਰੋ, ਮਿਹਨਤ ਦਾ ਫਲ ਜ਼ਰੂਰ ਮਿਲਦਾ ਹੈ। ਸੋ ਬਾਕੀ ਇੱਥੇ ਇਹੀ ਕਵਾਂਗੇ ਕਿ ਇੱਕ ਦੂਜੇ ਨੂੰ ਹੋ ਸਕੇ ਤਾਂ ਮਜਬੂਰ ਕਰਕੇ ਹੀ ਬਿਠਾਓ, ਪਰ ਬਿਠਾਓ ਜ਼ਰੂਰ। ਜਦੋਂ ਕਰਮ ਤੁਸੀਂ ਉਹ ਕਰ ਲਿਆ, ਉੱਠ ਗਏ, ਫਿਰ ਤੁਸੀਂ ਸੋਚੋਗੇ ਕਿ ਕੋਈ ਇੰਨਾ ਵੱਡਾ ਨਹੀਂ ਸੀ ਕੰਮ,
ਅਸੀਂ ਐਵੇਂ ਹਿੰਮਤ ਹਾਰ ਕੇ ਬੈਠੇ ਸੀ। ਫਿਰ ਤੁਸੀਂ ਇਹ ਸ਼ਬਦ ਕਹੋਗੇ ਕਿ ਚਲੋ ਵਧੀਆ ਹੋਇਆ ਕਿ ਇੱਕ ਦੂਜੇ ਨੂੰ ਕਹਿ ਸੁਣ ਕੇ ਅਸੀਂ ਇਹ ਕਰਮ ਪੂਰਾ ਕਰ ਲਿਆ। ਸੋ ਕਰਮ ਕੀ ਕਰਨਾ, ਸਾਰਾ ਪਰਿਵਾਰ ਇਕੱਠਾ ਹੋ ਕੇ ਬੈਠਣਾ ਹੈ ਸਵੇਰੇ ਸ਼ਾਮ।
ਸੋ ਬਾਕੀ ਇੱਥੇ ਸਵੇਰ ਦੀ ਗੱਲ ਚਲੋ ਛੱਡੋ, ਕਿਉਂਕਿ ਸਵੇਰ ਤੋਂ ਸਵੇਰ ਨੂੰ ਤਾਂ ਜਾਣੀ ਕਿ ਕਿਸੇ ਕੋਲ ਵੀ ਟਾਈਮ ਹੁੰਦਾ ਹੀ ਨਹੀਂ। ਕੰਮਾਂ ਕਾਰਾਂ 'ਤੇ ਵੀ ਜਾਣਾ ਆ, ਜੋਬ 'ਤੇ ਵੀ ਕਈਆਂ ਨੇ ਜਾਣਾ ਆ, ਕਿਸੇ ਨੇ ਪੜ੍ਹਾਈ ਕਰਨੀ ਹੈ, ਬੱਚਿਆਂ ਨੂੰ ਵੀ ਨਾਲ ਜ਼ਰੂਰ ਬਿਠਾਉਣਾ, ਕਿਉਂਕਿ ਬੱਚਾ ਬਾਦਸ਼ਾਹ ਹੈ, ਬੱਚੇ ਦੀ ਜਲਦੀ ਪੁਕਾਰ ਸੁਣੀ ਜਾਂਦੀ ਹੈ।
ਸ਼ਾਮ
ਸ਼ਾਮ ਨੂੰ ਇੱਕ ਆਦਤ ਬਣਾ ਲਓ, ਸੌਣ ਤੋਂ ਪਹਿਲਾਂ ਸਾਰੇ ਜਣੇ ਇਕੱਠੇ ਹੋ ਕੇ ਬੈਠਣਾ ਹੈ, ਚਾਹੇ ਦਸ ਮਿੰਟ ਹੀ ਬੈਠੋ, ਅਤੇ ਜੋ ਨਾਮ ਸ਼ਬਦ ਹੈ, ਜਿਨ੍ਹਾਂ ਜਿਨ੍ਹਾਂ ਤੋਂ ਉਹ ਨਾਮ ਸ਼ਬਦ ਸਿਮਰ ਲੈਣ, ਜਿਨ੍ਹਾਂ ਤੋਂ ਨਹੀਂ ਹੈ ਸਤਿਨਾਮ ਵਾਹਿਗੁਰੂ ਦਾ ਜਾਪ ਜਾਪ ਜਾਣੀ ਕਿ ਕਰ ਲੈਣ, ਜਾਂ ਫਿਰ ਮੂਲ ਮੰਤਰ ਆਉਂਦਾ ਹੈ ਤਾਂ ਮੂਲ ਮੰਤਰ ਦਾ ਜਾਪ ਕਰ ਲੈਣ। ਦਸ ਮਿੰਟ ਸ਼ਬਦ ਕਰਕੇ ਸੋ ਟਾਈਮ ਲਾ ਲਓ, ਅਲਾਰਮ ਲਗਾ ਲਓ, ਦਸ ਮਿੰਟ ਹੋ ਗਏ, ਨਾਲ ਹੀ ਬਾਅਦ ਵਿੱਚ ਯਕਦਮ ਉੱਠਣਾ ਕਿਸੇ ਨੇ ਨਹੀਂ ਹੈ। ਫਿਰ ਪੰਜ ਮਿੰਟ ਤੁਸੀਂ ਜਿਹੜਾ ਕੰਮ ਕਰਾਉਣਾ ਚਾਹੁੰਦੇ ਹੋ ਉਹ ਅਰਦਾਸ ਕਰਨੀ ਆ। ਸੋ ਇੱਥੇ ਇੱਕ ਗਲਤੀ ਇਹ ਨਹੀਂ ਕਰਨੀ ਹੈ ਕਿ ਆਪੋ ਆਪਣੀ ਇੱਛਾ ਰੱਖਣੀ ਹੈ ਕਿ ਮੇਰਾ ਆਹ ਕੰਮ ਬਣ ਜਾਵੇ, ਮੇਰਾ ਆਹ ਬਣ ਜਾਵੇ, ਇਸ ਤਰ੍ਹਾਂ ਨਹੀਂ ਕਰਨੀ। ਇੱਕ ਕੰਮ ਦੇ ਪਿੱਛੇ ਹੀ ਪੂਰੇ ਪਰਿਵਾਰ ਨੇ ਜ਼ੋਰ ਲਗਾਉਣਾ ਆ। ਜਦੋਂ ਉਹ ਕੰਮ ਬਣ ਗਿਆ, ਫਿਰ ਤੁਸੀਂ ਅਗਲੇ ਕੰਮ ਬਾਰੇ ਸੋਚ ਸਕਦੇ ਹੋ।
ਅਰਦਾਸ
ਇੱਕ ਹੀ ਹੋਣੀ ਚਾਹੀਦੀ ਆ ਤੁਹਾਡੀ ਮੰਗ, ਜਾਣੀ ਕਿ ਇੱਕ ਹੀ ਹੋਣੀ ਚਾਹੀਦੀ ਆ, ਅਤੇ ਪਰਿਵਾਰ ਸਾਰਾ ਇੱਕ ਗੱਲ ਪਿੱਛੇ ਹੀ ਰਹਿਣਾ ਚਾਹੀਦਾ ਹੈ ਕਿ ਸਾਨੂੰ ਇਸ ਚੀਜ਼ ਦੀ ਜ਼ਿਆਦਾ ਜ਼ਰੂਰਤ ਆ ਅਤੇ ਇਹ ਅਸੀਂ ਅਰਦਾਸ ਕਬੂਲ ਕਰਾਉਣੀ ਕਰਾਉਣੀ ਆ। ਜਿਵੇਂ ਕਿ ਤੁਹਾਨੂੰ ਕੋਈ ਇੱਕ ਚੀਜ਼ ਦੀ ਜ਼ਰੂਰਤ ਹੈ ਜ਼ਿਆਦਾ, ਜਿਹਦੇ ਬਿਨਾਂ ਸਰਦਾ ਨਹੀਂ ਜਾਂ ਕੋਈ ਕੰਮ ਨਹੀਂ ਬਣ ਰਿਹਾ, ਖਾਸ ਕਰਕੇ ਕੋਈ ਕੰਮ ਸ਼ੁਰੂ ਕਰ ਰਹੇ ਹੋ, ਉਹਦੇ ਵਿੱਚ ਸਫਲਤਾ ਨਹੀਂ ਮਿਲਦੀ, ਪੂਰੇ ਪਰਿਵਾਰ ਦੀ ਜਦੋਂ ਕਮਾਈ ਲੱਗੇਗੀ, ਮਿਹਨਤ ਲੱਗੇਗੀ, ਨਾਮ ਦੀ ਕਮਾਈ ਦੇ ਸਿਰ 'ਤੇ ਅਸੀਂ ਦੁਨਿਆਵੀ ਸੁੱਖਾਂ ਨੂੰ ਪਾ ਸਕਦੇ ਹਾਂ ਜੀ।
ਤਾਂ ਉੱਥੇ
ਸੋ ਸਾਰਾ ਪਰਿਵਾਰ ਲਗਾਤਾਰ ਬੈਠ ਕੇ ਇੱਕ ਕੰਮ ਦੇ ਪਿੱਛੇ ਪਹਿਲਾਂ ਹੱਥ ਧੋ ਕੇ ਪੈ ਜਾਓ ਅਤੇ ਮਾਲਕ ਨੂੰ ਮੰਨਣੀ ਵੀ ਪੈਂਦੀ ਹੈ ਅਤੇ ਉਹ ਸੁਣਨਗੇ ਵੀ ਜ਼ਰੂਰ। ਬਾਕੀ ਜੋ ਤੁਹਾਡੇ ਲਈ ਸਹੀ ਹੋਇਆ ਉਹ ਮਾਲਕ ਨੇ ਕਰ ਹੀ ਦੇਣਾ। ਜਿਹੜੀ ਚੀਜ਼ ਤੁਹਾਡੇ ਲਈ ਸਹੀ ਨਹੀਂ, ਉੱਥੇ ਨਾਰਾਜ਼ ਨਾ ਹੋਣਾ, ਉਹਨੇ ਹੋਰ ਰਸਤਾ ਵਧੀਆ ਤਰੀਕੇ ਦੇ ਨਾਲ ਕੱਢ ਦੇਣਾ ਹੈ ਜੀ ਤੁਹਾਡੇ ਲਈ।
ਪਰ ਇੰਨਾ ਕੁ ਕਿ ਦੁਆ ਬੇਨਤੀ ਜੋ ਹੈ ਉਹ ਤੁਹਾਡੀ ਜਾਇਜ਼ ਹੋਣੀ ਚਾਹੀਦੀ ਆ।
ਸੋ ਜਾਇਜ਼ ਹੈ ਅਤੇ ਪੂਰੀ ਹੋਣੀ ਹੋਣੀ ਹੈ ਤੁਹਾਡੀ ਇੱਛਾ, ਪਰ ਇੱਥੇ ਕੋਸ਼ਿਸ਼ ਕਰੋ ਪੂਰਾ ਪਰਿਵਾਰ ਜ਼ੋਰ ਲਗਾ ਦਿਓ ਕਿ ਅਸੀਂ ਇਹ ਕੰਮ ਬਣਾ ਕੇ ਹੀ ਰਹਿਣਾ ਹੈ, ਕਿਉਂਕਿ ਇਕੱਲਾ ਇਨਸਾਨ ਮਿਹਨਤ ਕਰੇਗਾ, ਨਾਮ ਦੀ ਕਮਾਈ ਉਨੀ ਨਹੀਂ ਕਰ ਪਾਏਗਾ, ਉਨੀ ਜਲਦੀ ਅਰਦਾਸ ਨੂੰ ਕਬੂਲ ਨਹੀਂ ਕਰਾ ਸਕਦਾ ਜਿੰਨੀ ਜਲਦੀ ਤੁਸੀਂ ਪੂਰਾ ਪਰਿਵਾਰ ਬੈਠ ਕੇ ਕਰਵਾ ਸਕਦੇ ਆ। ਇੱਕ ਦਿਨ 'ਚ ਵੀ ਹੋ ਸਕਦੀ ਹੈ, ਇੱਕ ਹਫ਼ਤੇ 'ਚ ਵੀ ਹੋ ਸਕਦੀ ਹੈ ਜੀ। ਇਹ 'ਤੇ ਹੈ ਕਿ ਤੁਸੀਂ ਮਿਹਨਤ ਕਿਵੇਂ ਕਰੋਗੇ।
ਤੁਹਾਡੇ
ਸੋ ਜੇ ਤਾਂ ਵਿਸ਼ਵਾਸ ਰੱਖ ਕੇ ਪੰਜ ਮਿੰਟ ਅੱਖਾਂ ਬੰਦ ਕਰਕੇ ਹਾਜ਼ਰ ਨਾਜ਼ਰ ਸਮਝ ਕੇ ਅਰਦਾਸ ਬੇਨਤੀ ਕੀਤੀ ਤਾਂ ਸਮਝ ਲਓ ਝੱਟ ਹੀ ਪੂਰੀ ਕਰ ਦੇਣੀ ਆ।
ਸੋ ਇਹ ਇੱਕ ਕਰਮ ਕਰਕੇ ਦੇਖੋ, ਤੁਹਾਨੂੰ ਲਾਭ ਜ਼ਰੂਰ ਮਿਲੇਗਾ। ਤੁਸੀਂ ਖੁਦ ਹੀ ਕਮੈਂਟਾਂ ਵਿੱਚ ਦੱਸੋਗੇ, ਪਰ ਇੱਥੇ ਕਮੀ ਨਹੀਂ ਤੁਹਾਡੇ 'ਚ ਹੋਣੀ ਚਾਹੀਦੀ, ਨਾਗਾ ਨਹੀਂ ਹੋਣਾ, ਲਗਾਤਾਰ ਇਹ ਕਰਮ ਕਰਨਾ। ਸੋ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਕੋਈ ਚੰਗਾ ਕਰਮ ਕਰੀਏ, ਕਿਉਂਕਿ ਇਹ ਤੁਹਾਡੀ ਵਜ੍ਹਾ ਨਾਲ ਕਿਸੇ ਹੋਰ ਰੂਹ ਦਾ ਵੀ ਭਲਾ ਹੋ ਸਕਦਾ ਹੈ ਜੀ। ਸੋ ਹੁਣ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।